ਦੋਸਤੋ, ਕਿਸੇ ਨੇ ਸੱਚ ਹੀ ਕਿਹਾ ਕਿ ਰੱਬ ਕਿਸੇ ਦਾ ਹੱਥ ਨਹੀਂ ਛੱਡਦਾ, ਬਸ ਬੰਦਾ ਖੁਦ ਹੀ ਉਮੀਦ ਛੱਡ ਦਿੰਦਾ। ਜ਼ਿੰਦਗੀ ਦੇ ਰਾਹਾਂ 'ਚ ਕਈ ਵਾਰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸਭ ਕੁਝ ਖਤਮ ਹੋ ਗਿਆ ਹੋਵੇ, ਹਰ ਦਰਵਾਜ਼ਾ ਬੰਦ, ਹਰ ਰਾਹ ਅਣਹੋਣੀ ਨਾਲ ਭਰਿਆ ਹੋਵੇ। ਪਰ ਜਿਹੜਾ ਬੰਦਾ ਰੱਬ ਦੇ ਭਾਣੇ 'ਚ ਰਹਿੰਦਾ, ਉਹ ਕਿਸੇ ਵੀ ਹਾਲਾਤ 'ਚ ਨਹੀਂ ਹਾਰਦਾ ਹੁੰਦਾ। ਕਈ ਲੋਕ ਦੌਲਤ, ਪਿਆਰ ਤੇ ਸਕੂਨ ਦੀ ਤਲਾਸ਼ ਵਿੱਚ ਦੁਨੀਆ ਦੇ ਰਾਜਿਆਂ ਕੋਲ ਜਾਂਦੇ ਨੇ। ਉਹ ਸੋਚਦੇ ਨੇ ਕਿ ਇਨਸਾਨੀ ਤਾਕਤ, ਬਲ ਤੇ ਦੌਲਤ ਉਹਨਾਂ ਦੀ ਕਿਸਮਤ ਬਦਲ ਸਕਦੀ ਹੈ, ਪਰ ਅਸਲ ਤਾਕਤ ਤਾਂ ਉਹਨਾਂ ਕੋਲ ਹੁੰਦੀ ਹੈ ਜੋ ਆਪਣਾ ਸਿਰ ਸਿਰਫ ਉਹਦੇ ਦਰ ਤੇ ਝੁਕਾਉਂਦੇ ਨੇ ਜਿਹਦੇ ਹੱਥ ਵਿੱਚ ਦੁਨੀਆ ਦੇ ਸਾਰੇ ਖਜ਼ਾਨੇ ਨੇ। ਇਹ ਕਹਾਣੀ ਉਹਨਾਂ ਤਿੰਨ ਵਿਅਕਤੀਆਂ ਦੀ ਹੈ ਜੋ ਆਪਣੇ ਭਰੋਸੇ ਦੀ ਲਕੀਰ ਉੱਤੇ ਤੁਰ ਰਹੇ ਸੀ। ਕੋਈ ਕਿਸਮਤ ਦੀ ਤਲਾਸ਼ ਵਿੱਚ, ਕੋਈ ਦੌਲਤ ਦੀ ਤੇ ਕੋਈ ਸਿਰਫ ਰੱਬ ਦੇ ਭਾਣੇ ਨੂੰ ਮੰਨਣ ਵਾਲਾ। ਪਰ ਸਭ ਤੋਂ ਵੱਡੀ ਦੌਲਤ ਕਿਸ ਨੂੰ ਮਿਲੀ, ਕੌਣ ਜਿੱਤਿਆ ਤੇ ਕੌਣ ਅਖੀਰ 'ਚ ਗੁੰਮ ਹੋ ਗਿਆ? ਇਹ ਕਹਾਣੀ ਇੱਕ ਅਹਿਮ ਹਕੀਕਤ ਤੋਂ ਪਰਦਾ ਚੁੱਕਦੀ ਹੈ ਕਿ ਜਿਹੜਾ ਮਨੁੱਖ ਰੱਬ ਦੇ ਭਾਣੇ ਨੂੰ ਮੰਨ ਲੈਂਦਾ ਹੈ, ਉਹਦੇ ਲਈ ਕਿਸਮਤ ਆਪਣੇ ਆਪ ਰਾਹ ਖੋਲ੍ਹ ਦਿੰਦੀ ਹੈ। ਪਰ ਕਿੰਨੇ ਲੋਕ ਇਸ ਸੱਚਾਈ ਨੂੰ ਸਮਝਦੇ ਨੇ? ਇਹ ਜਾਣਨ ਲਈ ਅਸੀਂ ਇਹ ਕਹਾਣੀ ਸ਼ੁਰੂ ਕਰਦੇ ਹਾਂ। ਬੜੀ ਹੀ ਦਿਲਚਸਪ ਕਹਾਣੀ ਹੈ, ਅੰਤ ਤੱਕ ਜ਼ਰੂਰ ਸੁਣਿਓ। ਬੜੇ ਪੁਰਾਣੇ ਜ਼ਮਾਨੇ ਦੀ ਗੱਲ ਹੈ, ਕਿਸੇ ਸ਼ਹਿਰ ਵਿੱਚ ਦੋ ਗਰੀਬ ਆਦਮੀ ਰਹਿੰਦੇ ਸੀ। ਮੁਸ਼ਕਲਾਂ ਦੇ ਭੁਚਾਲ ਨੇ ਉਹਨਾਂ ਦੀ ਜ਼ਿੰਦਗੀ ਅਜੀਬ ਬਣਾ ਦਿੱਤੀ ਸੀ। ਗਰੀਬੀ ਤਾਂ ਇੰਨੀ ਕੁ ਵੱਧ ਚੁੱਕੀ ਸੀ ਕਿ ਸਰੀਰ ਉੱਪਰ ਕੱਪੜਿਆਂ ਦੇ ਨਾਂ ਤੇ ਮੈਲੇ ਕੁਚੈਲੇ ਚੀਥੜੇ ਲਟਕ ਰਹੇ ਸਨ। ਉਹ ਦੋਵੇਂ ਸਾਰਾ ਦਿਨ ਸ਼ਹਿਰ ਦੀਆਂ ਗਲੀਆਂ ਤੇ ਬਾਜ਼ਾਰਾਂ ਵਿੱਚ ਘੁੰਮਦੇ ਰਹਿੰਦੇ। ਕੋਈ ਨਾ ਕੋਈ ਰੱਬ ਦਾ ਬੰਦਾ ਉਹਨਾਂ ਨੂੰ ਖਾਣਾ ਖਵਾ ਦਿੰਦਾ, ਜਿਹਦੇ ਨਾਲ ਘੱਟੋ-ਘੱਟ ਉਹਨਾਂ ਦਾ ਪੇਟ ਭਰ ਜਾਂਦਾ। ਇੱਕ ਦਿਨ ਉਹ ਇਸੇ ਤਰ੍ਹਾਂ ਗਲੀਆਂ ਵਿੱਚ ਘੁੰਮ ਰਹੇ ਸੀ ਕਿ ਉਹ ਆਪਸ ਵਿੱਚ ਗੱਲਾਂ ਕਰਨ ਲੱਗੇ। ਇੱਕ ਨੇ ਕਿਹਾ ਕਿ ਦੋਸਤ, ਇਸ ਸ਼ਹਿਰ ਵਿੱਚ ਸਾਡੇ ਲਈ ਹੁਣ ਕੁਝ ਵੀ ਨਹੀਂ ਬਚਿਆ। ਇੱਥੇ ਸਾਡੇ ਲਈ ਕਿਸਮਤ ਦੇ ਦਰਵਾਜ਼ੇ ਬੰਦ ਹੋ ਚੁੱਕੇ ਨੇ। ਸਾਨੂੰ ਦੂਜੇ ਰਾਜ ਦੇ ਸ਼ਹਿਰ ਵਿੱਚ ਚਲੇ ਜਾਣਾ ਚਾਹੀਦਾ। ਸੁਣਿਆ ਉੱਥੋਂ ਦਾ ਬਾਦਸ਼ਾਹ ਬੜਾ ਹੀ ਨੇਕ ਤੇ ਰੱਬ ਨੂੰ ਮੰਨਣ ਵਾਲਾ ਇਨਸਾਨ ਹੈ। ਸਾਨੂੰ ਉੱਥੇ ਜਾ ਕੇ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਉੱਥੋਂ ਦੇ ਬਾਦਸ਼ਾਹ ਨਾਲ ਮੁਲਾਕਾਤ ਕਰ ਸਕੀਏ ਤੇ ਆਪਣੇ ਮਦਦ ਦੀ ਗੁਹਾਰ ਉਹਦੇ ਸਾਹਮਣੇ ਰੱਖੀਏ। ਮੈਨੂੰ ਪੂਰਾ ਯਕੀਨ ਹੈ ਕਿ ਉਹ ਸਾਡੀ ਮਦਦ ਜ਼ਰੂਰ ਕਰੇਗਾ। ਸ਼ਾਇਦ ਇਸ ਤਰੀਕੇ ਨਾਲ ਸਾਡੇ ਦਿਨ ਹੀ ਬਦਲ ਜਾਣ। ਉਸ ਦੇ ਸਾਥੀ ਨੇ ਕਿਹਾ, ਤੇਰਾ ਮਸ਼ਵਰਾ ਬਹੁਤ ਚੰਗਾ ਹੈ, ਸਾਨੂੰ ਉਸ ਰਾਜ ਦੇ ਸਫ਼ਰ ਲਈ ਸਵੇਰੇ ਹੀ ਨਿਕਲ ਜਾਣਾ ਚਾਹੀਦਾ। ਸੋ ਇਸ ਤਰ੍ਹਾਂ ਅਗਲੇ ਦਿਨ ਦੋਵੇਂ ਸਫ਼ਰ ਤੇ ਨਿਕਲ ਪਏ। ਜੰਗਲਾਂ ਤੇ ਸ਼ਹਿਰਾਂ ਨੂੰ ਪਾਰ ਕਰਦੇ ਕਰਦੇ ਉਹ ਇੱਕ ਮੈਦਾਨੀ ਇਲਾਕੇ ਵਿੱਚ ਪਹੁੰਚੇ। ਰਸਤੇ ਵਿੱਚ ਉਹਨਾਂ ਨੂੰ ਇੱਕ ਹੋਰ ਬੰਦਾ ਮਿਲ ਗਿਆ। ਸੀ ਤਾਂ ਉਹ ਵੀ ਗਰੀਬ ਹੀ, ਪਰ ਬੜਾ ਹੀ ਨੇਕ ਤੇ ਰੱਬ ਦਾ ਭਗਤ ਜਾਪ ਰਿਹਾ ਸੀ। ਉਹਨੇ ਉਹਨਾਂ ਦੋਵਾਂ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਉਹ ਕਿਹੜੀ ਤਮੰਨਾ ਹੈ, ਉਹ ਕਿਹੜੀ ਉਮੀਦ ਹੈ ਜਿਹਨੇ ਤੁਹਾਨੂੰ ਇਹ ਸਫ਼ਰ ਕਰਨ ਲਈ ਮਜਬੂਰ ਕਰ ਦਿੱਤਾ ਤੇ ਤੁਸੀਂ ਕਿਹਦੇ ਕੋਲ ਜਾ ਰਹੇ ਹੋ? ਤਾਂ ਉਹਨਾਂ ਦੋਵਾਂ ਨੇ ਜਵਾਬ ਦਿੱਤਾ ਕਿ ਸਾਡੀ ਕਿਸਮਤ ਦਾ ਸਿਤਾਰਾ ਬੁੱਝ ਚੁੱਕਿਆ ਹੈ, ਅਸੀਂ ਆਪਣੀ ਕਿਸਮਤ ਦਾ ਦਰਵਾਜ਼ਾ ਲੱਭਿਆ, ਪਰ ਅਫਸੋਸ ਅਸੀਂ ਸਿਰਫ ਆਪਣਾ ਵਕਤ ਹੀ ਬਰਬਾਦ ਕੀਤਾ। ਸ਼ਾਇਦ ਹੁਣ ਸਾਡਾ ਇਹ ਸ਼ਹਿਰ ਸਾਨੂੰ ਕੁਝ ਵੀ ਨਹੀਂ ਦੇ ਸਕਦਾ, ਇਸ ਕਰਕੇ ਅਸੀਂ ਉਸ ਰਾਜ ਦੇ ਸ਼ਹਿਰ ਵੱਲ ਰੁਖ ਕੀਤਾ। ਅਸੀਂ ਇੱਥੋਂ ਦੇ ਬਾਦਸ਼ਾਹ ਕੋਲ ਜਾ ਰਹੇ ਹਾਂ। ਸੁਣਿਆ ਉਹਦੇ ਮਹਿਲ ਦੇ ਦਰਵਾਜ਼ੇ ਹਮੇਸ਼ਾ ਲੋੜਵੰਦਾਂ ਤੇ ਗਰੀਬਾਂ ਲਈ ਖੁੱਲ੍ਹੇ ਰਹਿੰਦੇ ਨੇ ਤੇ ਉਹ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਦਾ।
ਆਪਣੀ ਗੱਲ ਦੱਸਣ ਤੋਂ ਬਾਅਦ ਉਹਨਾਂ ਦੋਵਾਂ ਨੇ ਉਸ ਨੇਕ ਆਦਮੀ ਤੋਂ ਪੁੱਛਿਆ ਕਿ ਤੁਸੀਂ ਕਿਹੜੇ ਮਕਸਦ ਨਾਲ ਸਫ਼ਰ ਤੇ ਨਿਕਲੇ ਹੋ? ਉਸ ਨੇਕ ਬੰਦੇ ਨੇ ਜਵਾਬ ਦਿੱਤਾ, ਮੈਂ ਇੱਕ ਅਮੀਰ ਆਦਮੀ ਸੀ, ਪਰ ਹੁਣ ਮੇਰੇ ਮੁਲਕ ਵਿੱਚ ਮੇਰੀ ਕੋਈ ਵੀ ਜਾਇਦਾਦ ਜਾਂ ਦੌਲਤ ਨਹੀਂ ਰਹੀ। ਸ਼ਾਇਦ ਰੱਬ ਦੀ ਮਰਜ਼ੀ ਇਹੀ ਸੀ, ਮੇਰੇ ਚੰਗੇ ਦਿਨ ਖਤਮ ਹੋ ਗਏ ਤੇ ਹੁਣ ਮੈਂ ਚੰਗੇ ਦਿਨਾਂ ਦੀ ਤਲਾਸ਼ ਵਿੱਚ ਨਿਕਲਿਆ ਹਾਂ। ਪਰ ਮੈਨੂੰ ਕਿਸੇ ਬਾਦਸ਼ਾਹ ਤੋਂ ਕੋਈ ਉਮੀਦ ਨਹੀਂ ਹੈ। ਮੈਨੂੰ ਤਾਂ ਉਹਦੇ ਤੋਂ ਉਮੀਦ ਹੈ ਜਿਹਦੇ ਦਰ ਤੋਂ ਉਸ ਬਾਦਸ਼ਾਹ ਵਰਗੇ ਅਨੇਕਾਂ ਬਾਦਸ਼ਾਹ ਆਪਣੇ ਖਜ਼ਾਨੇ ਭਰਦੇ ਨੇ। ਇਸ ਤੋਂ ਬਾਅਦ ਉਹ ਤਿੰਨੇ ਇਕੱਠੇ ਸਫ਼ਰ ਤੇ ਤੁਰ ਪਏ ਤੇ ਕਾਫੀ ਸਫ਼ਰ ਕਰਨ ਤੋਂ ਬਾਅਦ ਉਸ ਸ਼ਹਿਰ ਵਿੱਚ ਪਹੁੰਚ ਗਏ। ਉੱਥੇ ਪਹੁੰਚ ਕੇ ਉਹਨਾਂ ਨੂੰ ਇੱਕ ਖੰਡਰ ਇਮਾਰਤ ਨਜ਼ਰ ਆਈ। ਉਹਨਾਂ ਨੇ ਰਾਤ ਉਸ ਖੰਡਰ ਵਿੱਚ ਗੁਜ਼ਾਰਨ ਦਾ ਫੈਸਲਾ ਕੀਤਾ। ਉਹ ਤਿੰਨੋਂ ਖੰਡਰ ਵਿੱਚ ਬੈਠ ਕੇ ਵੱਖ-ਵੱਖ ਮੁੱਦਿਆਂ ਤੇ ਗੱਲਾਂ ਕਰ ਰਹੇ ਸਨ। ਕੁਦਰਤੀ ਉਸੇ ਵੇਲੇ ਉੱਥੋਂ ਦਾ ਬਾਦਸ਼ਾਹ ਆਪਣੇ ਦੋ ਸਿਪਾਹੀਆਂ ਦੇ ਨਾਲ ਭੇਸ ਬਦਲ ਕੇ ਚਾਂਦਨੀ ਰਾਤ ਦੇ ਮਜ਼ੇ ਲੈਣ ਲਈ ਗਲੀਆਂ ਵਿੱਚ ਟਹਿਲ ਰਿਹਾ ਸੀ ਕਿ ਚਲਦੇ-ਚਲਦੇ ਉਹ ਇਸ ਖੰਡਰ ਦੇ ਕੋਲ ਪਹੁੰਚ ਗਿਆ। ਖੰਡਰ ਵਿੱਚੋਂ ਕੁਝ ਲੋਕਾਂ ਦੀਆਂ ਗੱਲਾਂ ਕਰਨ ਦੀ ਆਵਾਜ਼ ਆਈ ਤਾਂ ਉਹ ਖੰਡਰ ਵਿੱਚ ਦਾਖਲ ਹੋਇਆ ਤੇ ਵੇਖਿਆ ਕਿ ਤਿੰਨ ਆਦਮੀ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਨੇ। ਬਾਦਸ਼ਾਹ ਨੇ ਪੁੱਛਿਆ, ਤੁਸੀਂ ਕੌਣ ਹੋ ਤੇ ਇੱਥੇ ਕੀ ਕਰ ਰਹੇ ਹੋ? ਪਹਿਲਾਂ ਉਹਨਾਂ ਦੋਵਾਂ ਆਦਮੀਆਂ ਨੇ ਜਵਾਬ ਦਿੱਤਾ ਕਿ ਸਾਡੀ ਗਰੀਬੀ ਤੇ ਤੰਗਦਸਤੀ ਨੇ ਸਾਡੇ ਉੱਤੇ ਡੇਰਾ ਜਮਾਇਆ ਹੋਇਆ ਹੈ। ਹਾਲਾਤ ਇੰਨੇ ਖਰਾਬ ਨੇ ਕਿ ਸਾਨੂੰ ਮੁਸ਼ਕਲ ਨਾਲ ਖਾਣਾ ਮਿਲਦਾ ਹੈ। ਅਸੀਂ ਆਪਣੀ ਗਰੀਬੀ ਦੇ ਘੋੜੇ ਤੇ ਸਵਾਰ ਹੋ ਕੇ ਇਸ ਦੁਨੀਆ ਦੇ ਸੁੱਖ ਦੀ ਤਲਾਸ਼ ਵਿੱਚ ਭਟਕ ਰਹੇ ਹਾਂ। ਬਾਦਸ਼ਾਹ ਨੇ ਪੁੱਛਿਆ, ਤਾਂ ਹੁਣ ਤੁਹਾਡੀ ਇੱਛਾ ਕੀ ਹੈ? ਉਹਨਾਂ ਦੋਵਾਂ ਨੇ ਜਵਾਬ ਦਿੱਤਾ, ਤੁਸੀਂ ਸਾਡੀ ਇੱਛਾ ਪੂਰੀ ਨਹੀਂ ਕਰ ਸਕਦੇ, ਇਸ ਕਰਕੇ ਦੱਸਣ ਦਾ ਵੀ ਕੋਈ ਫਾਇਦਾ ਨਹੀਂ। ਬਾਦਸ਼ਾਹ ਨੇ ਕਿਹਾ, ਇਸ ਦੁਨੀਆ ਦੇ ਸਭ ਲੋਕ ਇੱਕ ਦੂਜੇ ਨਾਲ ਜੁੜੇ ਹੋਏ ਨੇ ਤੇ ਇੱਕ ਦੂਜੇ ਉੱਪਰ ਨਿਰਭਰ ਕਰਦੇ ਨੇ। ਇਸ ਲਈ ਤੁਸੀਂ ਮੈਨੂੰ ਆਪਣੀ ਇੱਛਾ ਦੱਸ ਸਕਦੇ ਹੋ, ਸ਼ਾਇਦ ਮੈਂ ਤੁਹਾਡੀ ਕੋਈ ਮਦਦ ਕਰ ਸਕਾਂ। ਇੱਕ ਨੇ ਜਵਾਬ ਦਿੱਤਾ ਕਿ ਮੈਂ ਇੱਕ ਅਜਿਹਾ ਆਦਮੀ ਸੀ ਜਿਹਦੇ ਕੋਲ ਬੇਅੰਤ ਦੌਲਤ ਤੇ ਜਾਇਦਾਦ ਸੀ, ਪਰ ਸਮੇਂ ਦੀ ਮਾਰ ਤੋਂ ਕੌਣ ਬਚਿਆ? ਧੋਖਾਧੜੀ ਦੇ ਕਾਰਨ ਮੇਰੀ ਸਾਰੀ ਦੌਲਤ ਚਲੀ ਗਈ। ਜੇਕਰ ਮੈਨੂੰ ਕਿਤੋਂ ਦਸ ਹਜ਼ਾਰ ਸਿੱਕੇ ਮਿਲ ਜਾਣ ਤਾਂ ਮੈਂ ਉਹਨਾਂ ਨਾਲ ਵਪਾਰ ਕਰਕੇ ਦੁਬਾਰਾ ਅਮੀਰ ਬਣ ਸਕਦਾ। ਇਸ ਤੋਂ ਬਾਅਦ ਦੂਜਾ ਆਦਮੀ ਬੋਲਿਆ, ਮੈਂ ਤਾਂ ਇੱਕ ਬਦਕਿਸਮਤ ਇਨਸਾਨ ਸੀ, ਪਰ ਕਿਸੇ ਦੀ ਕਿਸਮਤ ਨੇ ਮੈਨੂੰ ਅਮੀਰ ਬਣਾ ਦਿੱਤਾ। ਮੇਰੀ ਇੱਕ ਬਹੁਤ ਸੋਹਣੀ ਪਤਨੀ ਸੀ ਜਿਹਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸ ਦੀ ਬਰਕਤ ਨਾਲ, ਉਸ ਦੀ ਕਿਸਮਤ ਨਾਲ ਮੇਰੇ ਉੱਤੇ ਦੌਲਤ ਦੀ ਜਿਵੇਂ ਵਰਖਾ ਹੋਣ ਲੱਗੀ। ਮੇਰੇ ਕੋਲ ਇੱਕ ਸ਼ਾਨਦਾਰ ਮਹਿਲ ਸੀ ਜਿਹਦੇ ਵਿੱਚ ਨੌਕਰਾਣੀਆਂ ਮੇਰੀ ਤੇ ਮੇਰੀ ਪਤਨੀ ਦੀ ਖਿਦਮਤ ਕਰਦੀਆਂ ਸੀ। ਪਰ ਇੱਕ ਦਿਨ ਅਚਾਨਕ ਮੇਰੀ ਪਤਨੀ ਦੀ ਤਬੀਅਤ ਖਰਾਬ ਹੋ ਗਈ ਤੇ ਉਸੇ ਦਿਨ ਉਸ ਦਾ ਦੇਹਾਂਤ ਹੋ ਗਿਆ। ਤੇ ਇਸ ਤੋਂ ਬਾਅਦ ਮੇਰੀ ਕਿਸਮਤ ਨੇ ਇੰਜ ਪਲਟਾ ਮਾਰਿਆ ਕਿ ਮੈਂ ਅੱਜ ਇਸ ਹਾਲਤ ਵਿੱਚ ਪਹੁੰਚ ਗਿਆ ਵਾਂ ਕਿ ਹੁਣ ਮੇਰੇ ਕੋਲ ਖਾਣ ਲਈ ਵੀ ਪੈਸੇ ਨਹੀਂ ਰਹੇ। ਮੈਂ ਇਸ ਸ਼ਹਿਰ ਵਿੱਚ ਇਸ ਉਮੀਦ ਨਾਲ ਆਇਆ ਹਾਂ ਕਿ ਸ਼ਾਇਦ ਇੱਥੋਂ ਦਾ ਬਾਦਸ਼ਾਹ ਮੈਨੂੰ ਆਪਣੇ ਮਹਿਲ ਦੀ ਕੋਈ ਸੁੰਦਰ ਦਾਸੀ ਦੇ ਦੇਵੇ ਜਿਹਦੇ ਨਾਲ ਮੈਂ ਵਿਆਹ ਕਰਾ ਲਵਾਂ। ਹੋ ਸਕਦਾ ਮੇਰੀ ਕਿਸਮਤ ਦੁਬਾਰਾ ਜਾਗ ਪਵੇ, ਫਿਰ ਮੈਂ ਖੁਸ਼ੀ-ਖੁਸ਼ੀ ਆਪਣੇ ਸ਼ਹਿਰ ਵਾਪਸ ਚਲਾ ਜਾਵਾਂ।
ਹੁਣ ਸਭ ਦੀਆਂ ਨਜ਼ਰਾਂ ਉਸ ਤੀਸਰੇ ਨੇਕ ਆਦਮੀ ਵੱਲ ਸਨ ਜੋ ਅਜੇ ਵੀ ਚੁੱਪ ਬੈਠਾ ਸੀ। ਬਾਦਸ਼ਾਹ ਨੇ ਸਿਰ ਘੁਮਾ ਕੇ ਉਹਦੇ ਵੱਲ ਵੇਖਿਆ ਤੇ ਪੁੱਛਿਆ ਕਿ ਤੈਨੂੰ ਕਿਸੇ ਚੀਜ਼ ਦੀ ਕੋਈ ਇੱਛਾ ਨਹੀਂ ਹੈ? ਉਸ ਬੰਦੇ ਨੇ ਜਵਾਬ ਦਿੱਤਾ ਕਿ ਮੈਂ ਆਪਣੀ ਇੱਛਾ ਸਿਰਫ ਆਪਣੇ ਰੱਬ ਅੱਗੇ ਬਿਆਨ ਕਰਦਾ ਹਾਂ, ਜਿਹਦੇ ਹੱਥ ਵਿੱਚ ਸਾਰੇ ਖਜ਼ਾਨੇ ਨੇ, ਜਿਹਨੇ ਬਾਦਸ਼ਾਹਾਂ ਨੂੰ ਬਾਦਸ਼ਾਹੀ ਦਿੱਤੀ। ਜੇਕਰ ਉਹ ਚਾਹੇਗਾ ਤਾਂ ਉਹੀ ਮੈਨੂੰ ਸੋਨਾ ਦੇਵੇਗਾ, ਜੇਕਰ ਉਹਦੀ ਰਜ਼ਾ ਹੋਈ ਤਾਂ ਉਹੀ ਮੈਨੂੰ ਪਤਨੀ ਵੀ ਦੇਵੇਗਾ। ਮੇਰੀਆਂ ਸਾਰੀਆਂ ਇੱਛਾਵਾਂ ਮੇਰੇ ਰੱਬ ਦੀ ਖੁਸ਼ੀ ਨਾਲ ਜੁੜੀਆਂ ਹੋਈਆਂ ਨੇ। ਬਾਦਸ਼ਾਹ ਨੇ ਉਸ ਨੇਕ ਆਦਮੀ ਨੂੰ ਕਿਹਾ, ਫਿਰ ਵੀ ਤੂੰ ਦੱਸ ਤਾਂ ਸਹੀ ਕਿ ਤੇਰੀ ਇੱਛਾ ਕੀ ਹੈ? ਉਹਨੇ ਬਾਦਸ਼ਾਹ ਵੱਲ ਦੇਖਿਆ ਤੇ ਕਿਹਾ, ਜੇਕਰ ਰੱਬ ਨੇ ਤੇਰੇ ਉੱਪਰ ਖਾਸ ਕਿਰਪਾ ਕੀਤੀ ਹੋਈ ਹੈ ਤੇ ਤੂੰ ਉਸ ਦੀ ਬਰਕਤ ਨਾਲ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੇ ਕਾਬਿਲ ਹੈ, ਤਾਂ ਮੇਰੇ ਲਈ ਇਹੀ ਅਰਦਾਸ ਕਰ ਕਿ ਰੱਬ ਮੈਨੂੰ ਵੀ ਆਪਣੀ ਬੇਅੰਤ ਕਿਰਪਾ ਨਾਲ ਨਿਵਾਜ਼ੇ ਤੇ ਮੇਰਾ ਹਰ ਕੰਮ ਉਹਦੀ ਰਜ਼ਾ ਅਨੁਸਾਰ ਹੋਵੇ। ਬਾਦਸ਼ਾਹ ਉਹਦੀਆਂ ਇਹ ਅਨੋਖੀਆਂ ਜਿਹੀਆਂ ਗੱਲਾਂ ਸੁਣ ਕੇ ਥੋੜ੍ਹਾ ਹੈਰਾਨ ਹੋਇਆ, ਪਰ ਕੁਝ ਵੀ ਕਹੇ ਬਿਨਾਂ ਉੱਥੋਂ ਚਲਿਆ ਗਿਆ। ਅਗਲੇ ਦਿਨ ਬਾਦਸ਼ਾਹ ਆਪਣੇ ਤਖਤ ਤੇ ਬੈਠਾ ਤੇ ਉਹਨੇ ਆਪਣੇ ਦਰਬਾਰੀ ਨੂੰ ਹੁਕਮ ਦਿੱਤਾ ਕਿ ਰਾਤ ਵਾਲੇ ਉਹਨਾਂ ਤਿੰਨੇ ਮੁਸਾਫਰਾਂ ਨੂੰ ਦਰਬਾਰ ਵਿੱਚ ਹਾਜ਼ਰ ਕੀਤਾ ਜਾਵੇ। ਸੋ ਬਾਦਸ਼ਾਹ ਦੇ ਹੁਕਮ ਅਨੁਸਾਰ ਉਹਨਾਂ ਤਿੰਨਾਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਜਦੋਂ ਉਹ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਏ ਤਾਂ ਉਹ ਵੇਖ ਕੇ ਹੱਕੇ ਬੱਕੇ ਰਹਿ ਗਏ ਕਿ ਤਖਤ ਤੇ ਬੈਠਾ ਇਹ ਸ਼ਖਸ ਉਹੀ ਸੀ ਜਿਸ ਨਾਲ ਕੱਲ੍ਹ ਰਾਤ ਉਹਨਾਂ ਦੀ ਮੁਲਾਕਾਤ ਹੋਈ ਸੀ। ਉਹ ਦਿਲ ਹੀ ਦਿਲ ਘਬਰਾਏ ਹੋਏ ਸੀ ਕਿ ਸ਼ਾਇਦ ਬਾਦਸ਼ਾਹ ਉਹਨਾਂ ਦੇ ਉੱਪਰ ਕ੍ਰੋਧ ਕਰੇਗਾ। ਬਾਦਸ਼ਾਹ ਨੇ ਤਿੰਨਾਂ ਨੂੰ ਪੁੱਛਿਆ ਕਿ ਹੁਣ ਦੱਸੋ ਤੁਹਾਡੀਆਂ ਇੱਛਾਵਾਂ ਕੀ ਨੇ? ਉਹ ਦੋਵੇਂ ਸ਼ਖਸ ਤੁਰੰਤ ਉਹੀ ਇੱਛਾਵਾਂ ਬਿਆਨ ਕਰਨ ਲੱਗੇ ਜੋ ਰਾਤ ਉਹਨਾਂ ਨੇ ਬਾਦਸ਼ਾਹ ਦੇ ਸਾਹਮਣੇ ਦੱਸੀਆਂ ਸੀ। ਫਿਰ ਬਾਦਸ਼ਾਹ ਨੇ ਉਸ ਅਜਨਬੀ ਸ਼ਖਸ ਵੱਲ ਦੇਖਿਆ ਤੇ ਪੁੱਛਿਆ, ਹੁਣ ਤੂੰ ਦੱਸ ਤੇਰੀ ਕੀ ਇੱਛਾ ਹੈ? ਉਹ ਬੋਲਿਆ, ਹੇ ਬਾਦਸ਼ਾਹ, ਜੇਕਰ ਮੈਂ ਤੇਰੇ ਤੋਂ ਤੇਰੀ ਬਾਦਸ਼ਾਹੀ ਮੰਗਾਂ ਤਾਂ ਕੀ ਤੂੰ ਮੈਨੂੰ ਦੇਵੇਂਗਾ? ਬਾਦਸ਼ਾਹ ਨੇ ਕਿਹਾ, ਬਿਲਕੁਲ ਨਹੀਂ। ਇਹ ਕਿਸ ਤਰ੍ਹਾਂ ਦੀ ਇੱਛਾ ਹੈ? ਕੋਈ ਅਜਿਹੀ ਗੱਲ ਕਰ ਜੋ ਮੈਂ ਪੂਰੀ ਕਰ ਸਕਾਂ। ਜੇਕਰ ਤੂੰ ਸੋਨਾ ਮੰਗੇਗਾ ਤਾਂ ਮੈਂ ਤੈਨੂੰ ਸੋਨਾ ਦੇ ਦਿਆਂਗਾ, ਜੇਕਰ ਘਰ ਮੰਗੇਗਾ ਤਾਂ ਮੈਂ ਤੈਨੂੰ ਘਰ ਦੇ ਦਿਆਂਗਾ। ਉਹ ਅਜਨਬੀ ਹੱਸ ਕੇ ਬੋਲਿਆ, ਤੂੰ ਮੇਰੀ ਇੱਛਾ ਪੂਰੀ ਕਰਨ ਦੇ ਕਾਬਿਲ ਨਹੀਂ ਹੈ। ਮੈਨੂੰ ਖਾਮਖਾਹ ਇੱਥੇ ਬੁਲਾ ਕੇ ਮੇਰਾ ਸਮਾਂ ਬਰਬਾਦ ਕੀਤਾ। ਮੈਂ ਤਾਂ ਉਹਦੇ ਤੋਂ ਮੰਗਦਾ ਵਾਂ ਜੋ ਬਾਦਸ਼ਾਹਾਂ ਨੂੰ ਬਾਦਸ਼ਾਹੀ ਦੇਣ ਵਾਲਾ ਹੈ। ਜੇਕਰ ਮੇਰੇ ਰੱਬ ਨੇ ਦੇਣ ਦਾ ਇਰਾਦਾ ਕਰ ਲਿਆ ਤਾਂ ਕੋਈ ਵੀ ਉਹਨੂੰ ਰੋਕ ਨਹੀਂ ਸਕਦਾ, ਤੇ ਜੇਕਰ ਮੇਰੇ ਰੱਬ ਨੇ ਨਾ ਦੇਣ ਦਾ ਫੈਸਲਾ ਕਰ ਲਿਆ ਤਾਂ ਕੋਈ ਵੀ ਉਹਦੀ ਇਜਾਜ਼ਤ ਤੋਂ ਬਿਨਾਂ ਕੁਝ ਦੇ ਨਹੀਂ ਸਕਦਾ। ਇੱਧਰ ਬਾਦਸ਼ਾਹ ਚਾਹੁੰਦਾ ਸੀ ਕਿ ਇਹ ਅਜਨਬੀ ਸ਼ਖਸ ਮੇਰੇ ਅੱਗੇ ਕੋਈ ਨਾ ਕੋਈ ਇੱਛਾ ਜ਼ਰੂਰ ਰੱਖੇ, ਪਰ ਉਸਦੇ ਲੱਖ ਆਖਣ ਦੇ ਬਾਵਜੂਦ ਉਸ ਸ਼ਖਸ ਨੇ ਬਾਦਸ਼ਾਹ ਅੱਗੇ ਆਪਣੇ ਹੱਥ ਨਹੀਂ ਫੈਲਾਏ। ਆਖਰ ਨੂੰ ਥੱਕ ਹਾਰ ਕੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਜਿਹੜੇ ਸ਼ਖਸ ਨੇ ਔਰਤ ਦੀ ਇੱਛਾ ਕੀਤੀ ਸੀ ਉਸ ਨੂੰ ਮਹਿਲ ਦੀ ਕਿਸੇ ਸੁੰਦਰ ਦਾਸੀ ਵਿੱਚੋਂ ਇੱਕ ਦਿੱਤੀ ਜਾਵੇ। ਜਿਹੜੇ ਸ਼ਖਸ ਨੇ ਦੌਲਤ ਦੀ ਮੰਗ ਕੀਤੀ ਸੀ ਉਹਨੂੰ ਸੋਨੇ ਦੇ ਸਿੱਕਿਆਂ ਨਾਲ ਭਰੇ ਹੋਏ ਦੋ ਥੈਲੇ ਦਿੱਤੇ ਜਾਣ। ਬਾਦਸ਼ਾਹ ਦੇ ਹੁਕਮ ਦੀ ਤੁਰੰਤ ਪਾਲਣਾ ਕੀਤੀ ਗਈ। ਇਸ ਤੋਂ ਬਾਅਦ ਬਾਦਸ਼ਾਹ ਨੇ ਕਿਹਾ ਕਿ ਹੁਣ ਤੁਸੀਂ ਆਪਣੇ ਆਪਣੇ ਸ਼ਹਿਰ ਵਾਪਸ ਚਲੇ ਜਾਓ। ਸੋ ਬਾਦਸ਼ਾਹ ਦੇ ਹੁਕਮ ਤੇ ਉਹ ਤਿੰਨੇ ਫਿਰ ਸਫ਼ਰ ਤੇ ਨਿਕਲ ਪਏ। ਚਲਦੇ ਚਲਦੇ ਹਾਲੇ ਤੱਕ ਉਹ ਰਾਹ ਵਿੱਚ ਹੀ ਸਨ ਕਿ ਜਿਹੜੇ ਸ਼ਖਸ ਨੇ ਸੋਨੇ ਦੇ ਦੋ ਥੈਲੇ ਚੁੱਕੇ ਹੋਏ ਸੀ ਉਹ ਥੈਲਿਆਂ ਦੇ ਭਾਰ ਕਾਰਨ ਥੱਕ ਗਿਆ।
ਹੁਣ ਉਹਦੀ ਹਾਲਤ ਇਹ ਸੀ ਕਿ ਉਸ ਤੋਂ ਤੁਰਿਆ ਵੀ ਨਹੀਂ ਸੀ ਜਾ ਰਿਹਾ। ਉਹਨੇ ਆਪਣੇ ਨਾਲ ਜਾ ਰਹੇ ਉਸ ਨੇਕ ਆਦਮੀ ਨੂੰ ਕਿਹਾ ਕਿ ਮੈਂ ਸੋਨੇ ਦੇ ਥੈਲੇ ਚੁੱਕ ਕੇ ਥੱਕ ਗਿਆ ਵਾਂ, ਕੀ ਤੂੰ ਕੁਝ ਸਮੇਂ ਲਈ ਮੇਰੇ ਇਹ ਸੋਨੇ ਦੇ ਥੈਲੇ ਚੁੱਕ ਲਏਗਾ? ਉਸ ਨੇਕ ਆਦਮੀ ਨੇ ਜਵਾਬ ਦਿੱਤਾ ਕਿ ਹਾਂ, ਕਿਉਂ ਨਹੀਂ। ਇਹ ਕਹਿ ਕੇ ਉਸਨੇ ਸੋਨੇ ਦੇ ਥੈਲੇ ਚੁੱਕ ਲਏ। ਇੱਧਰ ਦੂਜੇ ਪਾਸੇ ਬਾਦਸ਼ਾਹ ਨੇ ਆਪਣੇ ਦਰਬਾਰੀਆਂ ਨੂੰ ਕਿਹਾ ਕਿ ਉਸ ਅਜਨਬੀ ਸ਼ਖਸ ਨੇ ਮੇਰੇ ਕੋਲੋਂ ਕੁਝ ਵੀ ਨਾ ਮੰਗ ਕੇ ਮੇਰੀ ਤੌਹੀਨ ਕੀਤੀ ਹੈ, ਬੇਇੱਜ਼ਤੀ ਕੀਤੀ ਹੈ। ਉਸਨੇ ਮੈਨੂੰ ਇਸ ਤਰ੍ਹਾਂ ਠੁਕਰਾ ਦਿੱਤਾ ਜਿਵੇਂ ਕਿ ਮੈਂ ਕੋਈ ਗਰੀਬ ਭਿਖਾਰੀ ਹਾਂ ਜੋ ਖੁਦ ਦੂਸਰਿਆਂ ਅੱਗੇ ਹੱਥ ਫੈਲਾਉਣ ਦਾ ਮੁਹਤਾਜ ਹੁੰਦਾ ਹੈ, ਜਦਕਿ ਮੈਂ ਉਹਨੂੰ ਬਾਰ-ਬਾਰ ਆਖਿਆ ਕਿ ਆਪਣੀ ਇੱਛਾ ਮੈਨੂੰ ਦੱਸ। ਬਾਦਸ਼ਾਹ ਦੇ ਦਰਬਾਰੀਆਂ ਵਿੱਚੋਂ ਇੱਕ ਬਾਦਸ਼ਾਹ ਦੀ ਬਹੁਤ ਚਾਪਲੂਸੀ ਕਰਦਾ ਸੀ। ਉਹਨੇ ਬਾਦਸ਼ਾਹ ਦੇ ਹੰਕਾਰ ਉੱਪਰ ਸੱਟ ਮਾਰਦੇ ਹੋਏ ਕਿਹਾ, ਬਾਦਸ਼ਾਹ ਸਲਾਮਤ, ਜੇਕਰ ਤੁਹਾਡੇ ਕੋਲ ਬਾਦਸ਼ਾਹੀ ਤੇ ਦੌਲਤ ਹੈ ਤਾਂ ਉਹ ਸਿਰਫ ਇਸੇ ਕਰਕੇ ਹੈ ਕਿ ਖੁਦਾ ਨੇ ਇਹ ਤੁਹਾਨੂੰ ਬਖਸ਼ੀ ਹੈ, ਤਾਂ ਜੋ ਤੁਸੀਂ ਲੋਕਾਂ ਵਿੱਚ ਇਸ ਨੂੰ ਵੰਡੋ। ਤੇ ਜੇਕਰ ਕੋਈ ਤੁਹਾਡੇ ਸਾਹਮਣੇ ਆਪਣੀ ਇੱਛਾ ਰੱਖਣ ਤੋਂ ਇਨਕਾਰ ਕਰਦਾ ਹੈ ਤਾਂ ਇਹ ਤੁਹਾਡੀ ਤੌਹੀਨ ਹੈ ਤੇ ਇਸ ਤੌਹੀਨ ਦੀ ਘੱਟੋ-ਘੱਟ ਸਜ਼ਾ ਮੌਤ ਹੋਣੀ ਚਾਹੀਦੀ ਹੈ। ਬਾਦਸ਼ਾਹ ਆਪਣੇ ਦਰਬਾਰੀ ਦੀ ਇਹ ਗੱਲ ਸੁਣ ਕੇ ਜਜ਼ਬਾਤੀ ਹੋ ਗਿਆ ਤੇ ਗੁੱਸੇ ਵਿੱਚ ਆ ਕੇ ਫੌਰਨ ਜਲਾਦ ਨੂੰ ਬੁਲਾਇਆ। ਉਸਨੇ ਹੁਕਮ ਦਿੱਤਾ ਕਿ ਉਹਨਾਂ ਤਿੰਨਾਂ ਦੇ ਪਿੱਛੇ ਜਾਓ, ਜਿਹਦੇ ਕੋਲ ਔਰਤ ਤੇ ਜਿਹਦੇ ਕੋਲ ਸੋਨਾ ਹੈ ਉਸ ਨੂੰ ਛੱਡ ਦਿਓ ਤੇ ਜਿਹੜਾ ਖਾਲੀ ਹੱਥ ਹੈ ਉਹਦਾ ਸਿਰ ਕਲਮ ਕਰਕੇ ਮੇਰੇ ਕੋਲ ਲਿਆਓ। ਉਹ ਜੱਲਾਦ ਤੁਰੰਤ ਰਵਾਨਾ ਹੋ ਗਿਆ। ਜਦੋਂ ਉਹ ਤਿੰਨਾਂ ਦੇ ਕੋਲ ਪਹੁੰਚਿਆ ਤਾਂ ਉਹਨੇ ਵੇਖਿਆ ਕਿ ਤਿੰਨ ਸ਼ਖਸ ਜਾ ਰਹੇ ਨੇ। ਇੱਕ ਦੇ ਨਾਲ ਔਰਤ ਸੀ, ਇੱਕ ਨੇ ਸੋਨਾ ਚੁੱਕਿਆ ਹੋਇਆ ਸੀ ਤੇ ਇੱਕ ਖਾਲੀ ਹੱਥ ਸੀ। ਕੁਦਰਤੀ ਉਸ ਵੇਲੇ ਸੋਨੇ ਦੇ ਥੈਲੇ ਉਸ ਨੇਕ ਆਦਮੀ ਨੇ ਚੁੱਕੇ ਹੋਏ ਸਨ, ਜਦਕਿ ਅਸਲ ਵਿੱਚ ਜਿਹੜਾ ਸੋਨੇ ਦਾ ਮਾਲਕ ਸੀ ਉਹ ਖਾਲੀ ਹੱਥ ਸੀ। ਜੱਲਾਦ ਨੇ ਉਹਨਾਂ ਨੂੰ ਵੇਖਿਆ, ਫਿਰ ਉਹ ਖਾਲੀ ਹੱਥ ਵਾਲੇ ਸ਼ਖਸ ਵੱਲ ਵਧਿਆ ਤੇ ਇੱਕ ਹੀ ਵਾਰ 'ਚ ਉਹਦੀ ਗਰਦਨ ਉਤਾਰ ਦਿੱਤੀ ਤੇ ਉਹਦਾ ਸਿਰ ਲੈ ਕੇ ਵਾਪਸ ਚਲਿਆ ਗਿਆ। ਉਸਦੇ ਸਾਥੀ ਨੇ ਜਦੋਂ ਆਪਣੇ ਨਾਲ ਦੇ ਦੀ ਹਾਲਤ ਦੇਖੀ ਤਾਂ ਉਹ ਥਰ-ਥਰ ਕੰਬਣ ਲੱਗ ਪਿਆ। ਦੂਜੇ ਪਾਸੇ ਉਹ ਨੇਕ ਸ਼ਖਸ ਵੀ ਹੈਰਾਨ ਸੀ ਕਿ ਆਖਰ ਇਹ ਹੋ ਕੀ ਰਿਹਾ ਹੈ, ਉਸ ਦੀ ਗਰਦਨ ਕਿਉਂ ਕੱਟੀ ਗਈ। ਜਦੋਂ ਜੱਲਾਦ ਉਸ ਸ਼ਖਸ ਦਾ ਸਿਰ ਲੈ ਕੇ ਬਾਦਸ਼ਾਹ ਦੇ ਕੋਲ ਪਹੁੰਚਿਆ ਤਾਂ ਬਾਦਸ਼ਾਹ ਨੇ ਗੌਰ ਨਾਲ ਦੇਖਿਆ ਤੇ ਗੁੱਸੇ ਵਿੱਚ ਕਿਹਾ, ਬੇਵਕੂਫ, ਤੂੰ ਇਹ ਬੇਗੁਨਾਹ ਸ਼ਖਸ ਦਾ ਸਿਰ ਕੱਟ ਲਿਆ ਹੈ ਜਿਹਨੇ ਬੜੀ ਇੱਜ਼ਤ ਦੇ ਨਾਲ ਮੈਨੂੰ ਆਪਣੀ ਇੱਛਾ ਦੱਸੀ ਸੀ। ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ, ਇਸ ਤੋਂ ਪਹਿਲਾਂ ਮੈਂ ਤੇਰਾ ਵੀ ਸਿਰ ਉਤਾਰਨ ਦਾ ਹੁਕਮ ਦੇ ਦਿਆਂ। ਬਾਦਸ਼ਾਹ ਤੁਰੰਤ ਸਮਝ ਗਿਆ ਕਿ ਸੋਨੇ ਵਾਲਾ ਸ਼ਖਸ ਰਾਹ ਵਿੱਚ ਥੱਕ ਗਿਆ ਹੋਵੇਗਾ ਤੇ ਉਹਨੇ ਕੁਝ ਸਮੇਂ ਲਈ ਆਪਣਾ ਸੋਨਾ ਉਸ ਅਜਨਬੀ ਸ਼ਖਸ ਨੂੰ ਚੁੱਕਣ ਲਈ ਦੇ ਦਿੱਤਾ ਹੋਵੇਗਾ। ਬਾਦਸ਼ਾਹ ਨੇ ਹੁਣ ਦੂਸਰੇ ਜਲਾਦ ਨੂੰ ਬੁਲਾਇਆ ਤੇ ਹੁਕਮ ਦਿੱਤਾ ਕਿ ਹੁਣ ਤੂੰ ਜਾ ਤੇ ਜਿਹਦੇ ਕੋਲ ਸੋਨਾ ਹੈ ਉਹਦਾ ਸਿਰ ਕੱਟ ਕੇ ਲਿਆ। ਜਲਾਦ ਬਾਦਸ਼ਾਹ ਦਾ ਹੁਕਮ ਸੁਣ ਕੇ ਤੁਰੰਤ ਰਵਾਨਾ ਹੋ ਗਿਆ। ਇਸ ਵਾਰ ਰੱਬ ਦੀ ਮਰਜ਼ੀ ਅਜਿਹੀ ਹੋਈ ਕਿ ਜਿਹੜਾ ਬੰਦਾ ਮਾਰੇ ਗਏ ਸ਼ਖਸ ਦਾ ਸਾਥੀ ਸੀ ਉਹਦੇ ਦਿਲ ਵਿੱਚ ਲਾਲਚ ਪੈਦਾ ਹੋ ਗਿਆ। ਉਹ ਤੁਰਦੇ ਤੁਰਦੇ ਨੇਕ ਸ਼ਖਸ ਨੂੰ ਬੋਲਿਆ, ਭਾਈ ਵੇਖ, ਹੁਣ ਮੇਰਾ ਦੋਸਤ ਤਾਂ ਮਾਰਿਆ ਗਿਆ, ਪਰ ਸੋਨੇ ਦਾ ਅਸਲ ਹੱਕਦਾਰ ਤਾਂ ਮੈਂ ਹੀ ਹਾਂ, ਕਿਉਂਕਿ ਅਸੀਂ ਦੋਵੇਂ ਇਕੱਠੇ ਰਹਿੰਦੇ ਸੀ। ਤੂੰ ਇਹ ਸੋਨਾ ਮੈਨੂੰ ਦੇ ਦੇ। ਨੇਕ ਆਦਮੀ ਨੂੰ ਤਾਂ ਕੋਈ ਲਾਲਚ ਸੀ ਹੀ ਨਹੀਂ। ਉਹਨੇ ਤੁਰੰਤ ਦੋਵੇਂ ਥੈਲੇ ਉਸ ਸ਼ਖਸ ਦੇ ਹਵਾਲੇ ਕਰ ਦਿੱਤੇ। ਹੁਣ ਅਜਨਬੀ ਸ਼ਖਸ ਦੁਬਾਰਾ ਖਾਲੀ ਹੱਥ ਸੀ ਤੇ ਸੋਨਾ ਉਸ ਬੰਦੇ ਕੋਲ ਸੀ ਜੋ ਆਪਣੇ ਨਾਲ ਔਰਤ ਨੂੰ ਵੀ ਲੈ ਕੇ ਚੱਲ ਰਿਹਾ ਸੀ।
ਇੰਨੇ ਵਿੱਚ ਜੱਲਾਦ ਉੱਥੇ ਪਹੁੰਚ ਗਿਆ। ਉਹਨੇ ਵੇਖਿਆ ਕਿ ਇੱਕ ਸ਼ਖਸ ਖਾਲੀ ਹੱਥ ਹੈ ਤੇ ਦੂਸਰੇ ਕੋਲ ਸੋਨਾ ਹੈ। ਜੱਲਾਦ ਨੇ ਵੀ ਬਿਨਾਂ ਕੁਝ ਸੋਚੇ ਸੋਨੇ ਵਾਲੇ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ ਤੇ ਉਹਦਾ ਸਿਰ ਲੈ ਕੇ ਵਾਪਸ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋ ਗਿਆ। ਜਦੋਂ ਬਾਦਸ਼ਾਹ ਨੇ ਮਰੇ ਹੋਏ ਆਦਮੀ ਦਾ ਸਿਰ ਵੇਖਿਆ ਤਾਂ ਗੁੱਸੇ ਵਿੱਚ ਚੀਕ ਉੱਠਿਆ, ਇਹ ਆਦਮੀ ਵੀ ਗਲਤੀ ਨਾਲ ਮਾਰਿਆ ਗਿਆ। ਹੁਣ ਬਾਦਸ਼ਾਹ ਕੁਝ ਸਮੇਂ ਲਈ ਚੁੱਪ ਰਿਹਾ ਤੇ ਡੂੰਘੀ ਸੋਚ ਵਿੱਚ ਡੁੱਬ ਗਿਆ ਤੇ ਪਰੇਸ਼ਾਨ ਹੋ ਗਿਆ। ਕੁਝ ਸਮੇਂ ਬਾਅਦ ਉਹ ਥੋੜ੍ਹਾ ਸ਼ਾਂਤ ਹੋਇਆ। ਉਹਨੂੰ ਇਹ ਸਮਝ ਆ ਗਈ ਕਿ ਰੱਬ ਦੀ ਕਿਰਪਾ ਇਸ ਅਣਜਾਣ ਸ਼ਖਸ ਲਈ ਇੱਕ ਸੁਰੱਖਿਆ ਦੀ ਕੰਧ ਵਾਂਗ ਹੈ, ਜਿਹਨੇ ਉਹਨੂੰ ਹਰ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਰੱਖਿਆ। ਨਹੀਂ ਤਾਂ ਇੱਕੋ ਵੇਲੇ ਇੰਜ ਹੋਣ ਵਾਲਾ ਇਤਫਾਕ ਸਮਝ ਤੋਂ ਬਾਹਰ ਹੈ। ਇਸ ਵਾਰ ਬਾਦਸ਼ਾਹ ਨੇ ਆਪਣੇ ਨਜ਼ਦੀਕੀ ਦਰਬਾਰੀ ਨੂੰ ਭੇਜਿਆ ਤੇ ਹੁਕਮ ਦਿੱਤਾ ਕਿ ਇਸ ਆਦਮੀ ਨੂੰ ਲੜਕੀ ਤੇ ਸੋਨੇ ਸਮੇਤ ਮੇਰੇ ਕੋਲ ਆਦਰ ਸਹਿਤ ਲੈ ਕੇ ਆਓ। ਉਹ ਦਰਬਾਰੀ ਤੁਰੰਤ ਰਵਾਨਾ ਹੋ ਗਿਆ। ਜਿਵੇਂ ਹੀ ਉਹ ਨੇਕ ਸ਼ਖਸ ਦਰਬਾਰ ਵਿੱਚ ਹਾਜ਼ਰ ਹੋਇਆ, ਬਾਦਸ਼ਾਹ ਆਪਣੇ ਤਖਤ ਤੋਂ ਉੱਠਿਆ ਤੇ ਮੁਸਕਰਾਉਂਦੇ ਹੋਏ ਉਹਦੇ ਕੋਲ ਗਿਆ। ਉਹਨੇ ਉਸ ਅਜਨਬੀ ਸ਼ਖਸ ਵੱਲ ਦੇਖ ਕੇ ਪੁੱਛਿਆ ਕਿ ਦੱਸ, ਤੇਰੇ ਉਹ ਦੋ ਸਾਥੀਆਂ ਨਾਲ ਕੀ ਹੋਇਆ? ਉਸ ਨੇਕ ਆਦਮੀ ਨੇ ਜਵਾਬ ਦਿੱਤਾ, ਬਾਦਸ਼ਾਹ ਦੀ ਸ਼ਾਨ ਤੇ ਸ਼ੋਭਾ ਵਧੇ ਜਿਹਨੇ ਸੋਨਾ ਮੰਗਣ ਵਾਲੇ ਨੂੰ ਸੋਨਾ ਦਿੱਤਾ ਤੇ ਪਤਨੀ ਮੰਗਣ ਵਾਲੇ ਨੂੰ ਪਤਨੀ ਦਿੱਤੀ, ਪਰ ਬਦਲੇ ਵਿੱਚ ਉਹਨਾਂ ਦੀ ਜਾਨ ਹੀ ਲੈ ਲਈ। ਉਸ ਅਜਨਬੀ ਸ਼ਖਸ ਦੇ ਇਹ ਬੋਲ ਸੁਣ ਕੇ ਬਾਦਸ਼ਾਹ ਕੰਬ ਗਿਆ ਤੇ ਉਸ ਦਾ ਹੰਕਾਰ ਚੂਰ-ਚੂਰ ਹੋ ਗਿਆ ਤੇ ਉਸ ਨੂੰ ਮਹਿਸੂਸ ਹੋਇਆ ਕਿ ਮੇਰੇ ਹੰਕਾਰ ਦੇ ਕਾਰਨ ਮੇਰੇ ਤੋਂ ਘੋਰ ਪਾਪ ਹੋ ਗਿਆ। ਉਹਨੇ ਤੁਰੰਤ ਰੱਬ ਦੇ ਅੱਗੇ ਗਿੜਗੜਾ ਕੇ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ ਤੇ ਭਿੱਜੀਆਂ ਅੱਖਾਂ ਦੇ ਨਾਲ ਬਾਦਸ਼ਾਹ ਨੇ ਉਸ ਆਦਮੀ ਤੋਂ ਪੁੱਛਿਆ ਕਿ ਹੇ ਨੇਕ ਇਨਸਾਨ, ਮੈਨੂੰ ਦੱਸੋ ਇਸ ਵੇਲੇ ਮੈਂ ਇਹੋ ਜਿਹਾ ਕੀ ਕਰ ਸਕਦਾ ਹਾਂ ਜੋ ਮੈਨੂੰ ਰੱਬ ਦੇ ਕਹਿਰ ਤੋਂ ਬਚਾ ਸਕੇ? ਉਸ ਨੇਕ ਆਦਮੀ ਨੇ ਜਵਾਬ ਦਿੱਤਾ ਕਿ ਤੁਹਾਨੂੰ ਸਭ ਤੋਂ ਪਹਿਲਾਂ ਸੱਚੇ ਦਿਲ ਨਾਲ ਉਸ ਰੱਬ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਦੂਜਾ ਕੰਮ ਤੁਹਾਨੂੰ ਇਹ ਕਰਨਾ ਚਾਹੀਦਾ ਹੈ ਕਿ ਕੁਝ ਰਕਮ ਉਹਨਾਂ ਦੋ ਬੇਗੁਨਾਹ ਮਾਰੇ ਗਏ ਆਦਮੀਆਂ ਦੇ ਘਰ ਭੇਜੋ ਤਾਂ ਜੋ ਉਹਨਾਂ ਦੇ ਪਰਿਵਾਰ ਵਾਲੇ ਆਸਾਨੀ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਣ। ਬਾਦਸ਼ਾਹ ਨੇ ਇਹੀ ਕੀਤਾ। ਫਿਰ ਬਾਦਸ਼ਾਹ ਨੇ ਕਿਹਾ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੀ ਕੋਈ ਇੱਕ ਇੱਛਾ ਜ਼ਰੂਰ ਦੱਸੋ, ਮੈਨੂੰ ਉਸ ਨੂੰ ਪੂਰਾ ਕਰਕੇ ਖੁਸ਼ੀ ਮਿਲੇਗੀ। ਉਸ ਨੇਕ ਬੰਦੇ ਨੇ ਵੇਖਿਆ ਕਿ ਹੁਣ ਬਾਦਸ਼ਾਹ ਪਛਤਾਵੇ ਵਿੱਚ ਡੁੱਬ ਚੁੱਕਿਆ ਤੇ ਆਪਣੇ ਹੰਕਾਰ ਤੋਂ ਬਾਹਰ ਆ ਗਿਆ। ਉਹਨੇ ਬਾਦਸ਼ਾਹ ਨੂੰ ਕਿਹਾ ਕਿ ਮੈਂ ਕੱਪੜੇ ਦਾ ਕਾਰੋਬਾਰ ਕਰਦਾ ਸੀ, ਮੇਰਾ ਕੰਮ ਇੰਨਾ ਵਧੀਆ ਸੀ ਕਿ ਮੈਨੂੰ ਦੌਲਤ ਦੀ ਕੋਈ ਘਾਟ ਨਹੀਂ ਸੀ। ਜੇਕਰ ਤੁਸੀਂ ਮੈਨੂੰ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਦਿਓ ਤਾਂ ਰੱਬ ਦੀ ਕਿਰਪਾ ਨਾਲ ਮੈਂ ਆਪਣਾ ਕਾਰੋਬਾਰ ਫਿਰ ਤੋਂ ਚਲਾ ਲਵਾਂਗਾ ਤੇ ਫਿਰ ਮੈਂ ਜਦੋਂ ਵਧੀਆ ਰੋਜੀ ਕਮਾਉਣ ਲੱਗ ਪਿਆ ਤਾਂ ਤੁਹਾਡੇ ਪੈਸੇ ਵਾਪਸ ਕਰ ਦਿਆਂਗਾ। ਬਾਦਸ਼ਾਹ ਨੇ ਤੁਰੰਤ ਹੁਕਮ ਦੇ ਦਿੱਤਾ। ਇਸ ਤੋਂ ਬਾਅਦ ਬਾਦਸ਼ਾਹ ਨੇ ਕਿਹਾ ਕਿ ਮੇਰੀਆਂ ਤੁਹਾਡੇ ਅੱਗੇ ਤਿੰਨ ਬੇਨਤੀਆਂ ਨੇ। ਉਸ ਨੇਕ ਆਦਮੀ ਨੇ ਕਿਹਾ, ਜੀ ਬੋਲੋ। ਬਾਦਸ਼ਾਹ ਨੇ ਕਿਹਾ, ਪਹਿਲੀ ਬੇਨਤੀ ਇਹ ਹੈ ਕਿ ਜੋ ਕੁਝ ਮੈਂ ਤੁਹਾਡੇ ਲਈ ਕੀਤਾ ਉਹਦੇ ਲਈ ਮੈਨੂੰ ਮਾਫ ਕਰ ਦਿਓ। ਦੂਜੀ ਬੇਨਤੀ ਇਹ ਹੈ ਕਿ ਤੁਸੀਂ ਮੇਰੇ ਲਈ ਅਰਦਾਸ ਕਰੋ, ਦੁਆ ਕਰੋ ਕਿ ਜੋ ਲੋਕ ਬੇਗੁਨਾਹ ਮਾਰੇ ਗਏ, ਖੁਦਾ ਮੈਨੂੰ ਉਹਨਾਂ ਗੁਨਾਹਾਂ ਲਈ ਮਾਫ ਕਰ ਦੇਵੇ। ਤੇ ਤੀਜੀ ਬੇਨਤੀ ਇਹ ਹੈ ਕਿ ਹਰ ਹਫ਼ਤੇ ਤੁਸੀਂ ਮੇਰੇ ਕੋਲ ਆਇਆ ਕਰੋ ਤਾਂ ਜੋ ਮੈਂ ਤੁਹਾਡੀ ਸੰਗਤ ਵਿੱਚ ਬੈਠ ਕੇ ਕੁਝ ਸਿੱਖ ਸਕਾਂ। ਉਸ ਨੇਕ ਆਦਮੀ ਨੇ ਬਾਦਸ਼ਾਹ ਦੀਆਂ ਤਿੰਨੋਂ ਗੁਜ਼ਾਰਿਸ਼ਾਂ ਮੰਨ ਲਈਆਂ। ਇਸ ਤੋਂ ਬਾਅਦ ਉਸ ਆਦਮੀ ਨੇ ਸ਼ਿੱਦਤ ਨਾਲ ਮਿਹਨਤ ਕੀਤੀ ਤੇ ਕੁਝ ਹੀ ਸਮੇਂ ਵਿੱਚ ਉਸ ਦਾ ਕਾਰੋਬਾਰ ਬੜੀ ਤੇਜ਼ੀ ਨਾਲ ਚਮਕ ਉੱਠਿਆ। ਦੌਲਤ ਦੀ ਕੋਈ ਘਾਟ ਨਾ ਰਹੀ। ਉਹ ਆਪਣੀ ਦੌਲਤ ਗਰੀਬਾਂ ਵਿੱਚ ਵੰਡ ਦਿੰਦਾ, ਜਿਸ ਨਾਲ ਉਹਦੇ ਦਿਲ ਨੂੰ ਤਸੱਲੀ ਮਿਲਦੀ।
ਇੰਨੀ ਬੇਅੰਤ ਦੌਲਤ ਹੋਣ ਦੇ ਬਾਵਜੂਦ ਉਹਦੇ ਦਿਲ ਵਿੱਚ ਕਦੇ ਵੀ ਲਾਲਚ ਨੇੜੇ ਨਾ ਆਇਆ ਤੇ ਨਾ ਹੀ ਉਹਨੇ ਕਦੇ ਰੱਬ ਦੀ ਯਾਦ ਨੂੰ ਭੁਲਾਇਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲ ਦੌਲਤ ਇਨਸਾਨ ਦੀ ਨੀਅਤ ਤੇ ਵਿਸ਼ਵਾਸ ਵਿੱਚ ਹੁੰਦੀ ਹੈ, ਨਾ ਕਿ ਸੋਨੇ ਚਾਂਦੀ ਦੇ ਥੈਲਿਆਂ ਵਿੱਚ। ਉਹ ਜੋ ਦੁਨਿਆਵੀ ਦੌਲਤ ਦੀ ਭਾਲ ਕਰਦੇ ਨੇ, ਕਈ ਵਾਰੀ ਆਪਣੇ ਹੀ ਹੱਥੀਂ ਆਪਣੇ ਅੰਤ ਨੂੰ ਨੇੜੇ ਲੈ ਆਉਂਦੇ ਨੇ, ਜਦਕਿ ਉਹ ਜੋ ਸੱਚੇ ਦਿਲ ਨਾਲ ਆਪਣੇ ਰੱਬ ਦੇ ਭਾਣੇ ਵਿੱਚ ਰਹਿੰਦੇ ਨੇ, ਉਹਨਾਂ ਲਈ ਸਭ ਕੁਝ ਆਪਣੇ ਢੁਕਵੇਂ ਸਮੇਂ ਤੇ ਆ ਜਾਂਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਜੇਕਰ ਮੇਰੇ ਕੋਲ ਆਹ ਚੀਜ਼ ਹੋਵੇ ਤਾਂ ਮੈਂ ਖੁਸ਼ ਰਹਾਂਗਾ, ਪਰ ਕੀ ਖੁਸ਼ੀ ਅਸਲ ਵਿੱਚ ਕਿਸੇ ਚੀਜ਼ ਤੇ ਨਿਰਭਰ ਕਰਦੀ ਹੈ? ਅਸੀਂ ਕਹਾਣੀ ਵਿੱਚ ਵੇਖਿਆ ਕਿ ਦੌਲਤ ਮੰਗਣ ਵਾਲੇ ਨੂੰ ਦੌਲਤ ਲੱਭ ਗਈ, ਪਰ ਉਹ ਦੌਲਤ ਉਸਦੀ ਨਹੀਂ ਰਹੀ। ਪਤਨੀ ਮੰਗਣ ਵਾਲੇ ਨੂੰ ਪਤਨੀ ਮਿਲ ਗਈ, ਪਰ ਉਹ ਵੀ ਆਪਣੀ ਜ਼ਿੰਦਗੀ ਨਹੀਂ ਬਚਾ ਸਕਿਆ। ਪਰ ਉਹ ਜਿਸ ਨੇ ਸਿਰਫ ਵਿਸ਼ਵਾਸ ਤੇ ਸੰਜਮ ਰੱਖਿਆ, ਉਹ ਦੌਲਤ ਵੀ ਪਾ ਗਿਆ, ਮਾਣ ਸਨਮਾਨ ਵੀ, ਤੇ ਸਭ ਤੋਂ ਵੱਡੀ ਗੱਲ ਆਪਣੀ ਆਤਮਿਕ ਸ਼ਾਂਤੀ ਵੀ। ਇਸ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਜਿਹੜਾ ਬੰਦਾ ਰੱਬ ਦੀ ਰਜ਼ਾ ਤੇ ਭਰੋਸਾ ਕਰਦਾ ਹੈ, ਉਹ ਹਮੇਸ਼ਾ ਸੁਰੱਖਿਅਤ ਰਹਿੰਦਾ ਹੈ, ਭਾਵੇਂ ਦੁਨੀਆ ਵਿੱਚ ਕੋਈ ਵੀ ਤੂਫਾਨ ਆ ਜਾਵੇ। ਸੋ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਹਾਨੂੰ ਹਮੇਸ਼ਾ ਯਾਦ ਰਹੇਗੀ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.